Malout ਦੀ ਰਹਿਣ ਵਾਲੀ ਇਹ ਵਿਧਵਾ ਔਰਤ, ਜਿਸ ਦੇ ਪਤੀ ਦੀ ਕਰੀਬ 18-19 ਸਾਲ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਜਿਸ ਦੇ ਸਿਰ ਤੇ ਦੁੱਖਾਂ ਦਾ ਪਹਾੜ ਹੈ ਤੇ ਉਸ ਪਹਾੜ ਦੇ ਨਾਲ ਹੀ ਜ਼ਿੰਦਗੀ ਆਪਣੀ ਗੁਜ਼ਾਰ ਰਹੀ ਹੈ। ਇਸ ਦੇ ਦੋ ਬੱਚੇ ਨੇ, ਇੱਕ ਕੁੜੀ ਤੇ ਮੁੰਡਾ। ਉਹ ਵੀ ਬਚਪਨ ਤੋਂ ਹੀ ਦਿਵਿਆਂਗ ਨੇ। ਨਾ ਤੇ ਉਹ ਸੁਣ ਸਕਦੇ ਨੇ, ਨਾ ਬੋਲ ਸਕਦੇ ਨੇ ਤੇ ਨਾ ਹੀ ਕੁਝ ਵੇਖ ਸਕਦੇ ਨੇ। ਇਸ ਬੇਬਸ ਮਾਂ ਦੀਆਂ ਇਹ ਤਸਵੀਰਾਂ ਵੇਖੋ, ਅੱਖਾਂ ਦੇ ਵਿੱਚ ਕਿੰਨਾ ਦਰਦ ਹੈ, ਜੋ ਕਿ ਆਪਣੇ ਬੱਚਿਆਂ ਚੰਗੇ ਭਵਿੱਖ ਦੇ ਲਈ ਤੇ ਬੱਚੇ ਇਸ ਦੇ ਜਲਦੀ ਠੀਕ ਹੋ ਜਾਣ, ਇਹ ਅਰਦਾਸ ਕਰ ਰਹੀ ਹੈ। ਇਸ ਦੀਆਂ ਅੱਖਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਪਰ ਘਰ ਦੇ ਵਿੱਚ ਗਰੀਬੀ ਹੈ, ਬੱਚਿਆਂ ਦਾ ਇਲਾਜ ਸੰਭਵ ਨਹੀਂ ਹੈ। ਘਰਾਂ ਦੇ ਭਾਂਡੇ ਮਾਂਜ ਕੇ ਇਹ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ ਹੈ ਤੇ ਕਿਤੇ ਨਾ ਕਿਤੇ ਆਪਣੇ ਬੱਚਿਆਂ ਦੀ ਦਵਾਈ ਦਾਰੂ ਵੀ ਕਰਦੀ ਹੈ। ਡਾਕਟਰਾਂ ਨੇ 12 ਲੱਖ ਰੁਪਏ ਦੇ ਕਰੀਬ ਬੱਚਿਆਂ ਨੂੰ ਠੀਕ ਕਰਨ ਦਾ ਖਰਚਾ ਦੱਸਿਆ ਹੈ। ਹਾਲਾਂਕਿ ਗਰੀਬ ਪਰਿਵਾਰ ਹੈ, ਕਈ ਲੋਕ ਇਹਨਾਂ ਦੀ ਮਦਦ ਵੀ ਕਰ ਰਹੇ ਨੇ ਤੇ ਕੁਝ ਪੈਸਾ ਇਕੱਠਾ ਵੀ ਹੋ ਚੁੱਕਿਆ ਹੈ, ਪਰ ਜਿੰਨੇ ਪੈਸੇ ਇਕੱਠੇ ਹੋਏ ਨੇ ਉਹ ਇਲਾਜ ਦੇ ਲਈ ਪੂਰੇ ਨਹੀਂ ਹੋਏ। 12 ਲੱਖ ਦੇ ਕਰੀਬ ਖਰਚਾ ਹੈ ਤੇ 6-7 ਲੱਖ ਦੀ ਹੋਰ ਇਸ ਵਿਧਵਾ ਔਰਤ ਨੂੰ ਲੋੜ ਹੈ ਤਾਂ ਕਿ ਇਹ ਆਪਣੇ ਬੱਚਿਆਂ ਦਾ ਇਲਾਜ ਕਰਾ ਸਕੇ। ਡਾਕਟਰਾਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਦਿਮਾਗ ਦੇ ਵਿੱਚ ਮਸ਼ੀਨ ਫਿੱਟ ਹੋਵੇਗੀ, ਜੋ ਕਿ ਆਸਟ੍ਰੇਲੀਆ ਤੋਂ ਮੰਗਾਈ ਜਾਵੇਗੀ। ਕੁਝ ਲੋਕ ਇਹਨਾਂ ਦੀ ਮਦਦ ਵੀ ਕਰ ਰਹੇ ਨੇ ਤੇ ਫਿਲਹਾਲ ਇਸ ਮਾਂ ਦੀ ਗੁਹਾਰ ਹੈ, ਉਹਨਾਂ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਜੋ ਵੀ ਕਿਸੇ ਤੋਂ ਮਦਦ ਸਰਦੀ ਹੈ ਉਹ ਇਹਨਾਂ ਤੱਕ ਪਹੁੰਚਦੀ ਕਰਨ ਤਾਂ ਕਿ ਇਹਨਾਂ ਦੇ ਬੱਚੇ ਇੱਕ ਚੰਗਾ ਭਵਿੱਖ ਤੇ ਇੱਕ ਚੰਗੀ ਜ਼ਿੰਦਗੀ ਜੀ ਸਕਣ।
ਮੁੰਡੇ ਨੂੰ ਵੀ ਸੁਣਦਾ ਨਹੀਂ ਜੀ, ਬੋਲਦੇ ਨਹੀਂ ਹੈਗੇ, ਅੱਖਾਂ ਨੂੰ ਦੀਂਹਦਾ ਵੀ ਨਹੀਂ। ਕੁੜੀ ਨੂੰ ਵੀ ਸੁਣਦਾ ਨਹੀਂ, ਬੋਲਦੇ ਨਹੀਂ ਅਤੇ ਅੱਖਾਂ ਨੂੰ ਦੀਂਹਦਾ ਨਹੀਂ। ਬਹੁਤ ਪ੍ਰੋਬਲਮ ਹੈਗੀ ਇਹਨਾਂ ਦੀ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੋਨਾਂ ਦੀ?
ਮੁੰਡਾ ਹੋ ਗਿਆ 22 ਸਾਲ ਦਾ, ਕੁੜੀ ਹੋ ਗਈ 15 18 ਕੁ ਸਾਲ ਦੀ ਹੈਗੀ।
18 ਸਾਲ ਦੀ। ਕਦੋਂ ਕੁ ਤੋਂ ਹੈਗੀ ਪ੍ਰੋਬਲਮ ਤੇ ਤੁਸੀਂ ਕੀ ਕੰਮ?
ਇਹ ਜਨਮ ਤੋਂ ਇਸ ਤਰ੍ਹਾਂ ਹੈਗੇ ਜੀ।
ਜਨਮ ਤੋਂ ਹੀ ਹੈ?
ਹਾਂਜੀ।
ਦੋਨੇ ਬੱਚੇ?
ਹਾਂਜੀ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਘਰਾਂ 'ਚ ਲੱਗੇ ਹੈਗੇ, ਘਰਾਂ 'ਚ ਕੰਮ ਕਰਕੇ ਦੋ ਤਿੰਨ ਘਰ ਫੜ ਲਏ ਮੈਂ, ਦੋ ਤਿੰਨ ਘਰਾਂ ਦੇ ਕੰਮ ਕਰਕੇ ਅਤੇ ਮੈਂ ਆ ਜਾਂਦੀ ਉਹਨਾਂ ਨੂੰ। ਅਤੇ ਜੋ ਕੋਈ ਰੋਟੀ ਪਾਣੀ ਦਾ ਸਾਨੂੰ ਕੋਈ ਪ੍ਰੋਗਰਾਮ ਮਿਲ ਜਾਂਦਾ ਤਾਂ ਫਿਰ ਮੈਂ ਸਾਈਆਂ ਸੂਈਆਂ 'ਤੇ ਚਲੀ ਜਾਂਦੀ। ਵੀ ਰੋਟੀ ਰੂਟੀ ਲੈ ਆਉਂਦੀ ਇਹਨਾਂ ਨੂੰ, ਇਹਨਾਂ ਦੇ ਵੀ ਪੇਟ ਪੂਜਾ ਪਾਠ ਕਰ ਦਿੰਦੀ ਆਪਦਾ ਵੀ।
ਤੁਹਾਡੇ ਘਰ ਕਿੰਨੀ ਡੈਥ ਹੋ ਗਈ? ਤੁਹਾਡੇ ਪਤੀ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਘਰ ਵਾਲਿਆਂ ਨੂੰ ਹੋ ਗਏ ਨੇ 18-19 ਸਾਲ ਹੋ ਗਏ ਮਰੇ ਨੂੰ।
ਹੁਣ ਇਹਨਾਂ ਦੇ ਇਲਾਜ ਵਾਸਤੇ ਕੋਈ ਕੀ ਆਖਿਆ ਡਾਕਟਰਾਂ ਨੇ, ਕਦੋਂ ਕਿਤੇ ਗਿਆ?
ਇਹਨਾਂ ਦੇ ਇਲਾਜ ਵਾਸਤੇ ਆਖਿਆ ਡਾਕਟਰਾਂ ਨੇ ਵੀ ਪੈਸੇ ਤੁਸੀਂ ਪੇਮੈਂਟ ਇਕੱਠੀ ਕਰ ਲਓ, ਤੁਹਾਡੇ ਬੱਚੇ ਸਹੀ ਕਰ ਦਾਂਗੇ। ਉਹਨਾਂ ਨੇ ਬਹੁਤ ਸਾਨੂੰ ਗਰੰਟੀ ਦਿੱਤੀ ਹੈ।
ਐਸਟੀਮੇਟ 11 ਲੱਖ ਕੁਛ ਰੁਪਈਆ ਸੀਗਾ ਅਤੇ ਉਹਨਾਂ ਤੇ ਭਾਰਤ ਸਰਕਾਰ ਨੇ ਉਹਨਾਂ ਦੇ ਸਦਕਾ ਅਤੇ ਮੈਨੂੰ 5 ਲੱਖ ਕੁਛ ਮਤਲਬ ਰੁਪਈਏ ਆ ਗਏ, ਜਿਹਦਾ ਕਿ ਇੱਕ ਬੱਚੇ ਦਾ ਮਤਲਬ ਇਲਾਜ ਜਿਹੜਾ ਸੀ, ਉਹ ਕਹਿੰਦੇ ਸਮਰੱਥ ਹੋ ਜਾਊਗਾ, ਇੱਕ ਬੱਚੇ ਦਾ ਬਾਅਦ 'ਚ ਵੇਖਾਂਗੇ। ਤੇ ਉਹ ਫਿਰ ਕਹਿੰਦੇ, ਮੈਂ ਕਿਹਾ ਜਿਹੜੇ ਪੈਸੇ ਆਏ ਹੈ, ਉਹ 5 ਲੱਖ 'ਚ ਇਨਕਲਮੈਂਟ ਕਰ ਦਿਓ ਕੁੜੀ ਦਾ ਤੇ ਵੀ 5 ਲੱਖ ਦਾ ਸਮਾਨ ਆ ਜਾਊਗਾ, ਬਾਕੀ ਖਰਚਾ ਅਸੀਂ ਉਹ ਕਰ ਲਾਂਗੇ। ਉਹ ਕਹਿਣਗੇ ਨਹੀਂ ਜੀ, ਇਸ ਤਰ੍ਹਾਂ ਨਹੀਂ ਹੁੰਦਾ, ਪੈਸੇ ਜਿਹੜੇ ਉਹ ਤੁਹਾਡੇ ਉਵੇਂ ਰਹਿਣਗੇ, ਵੀ ਜਿਹੜੇ ਲੜਕੇ ਦੇ ਖਾਤੇ 'ਚ ਲੜਕਾ ਰਹੂਗਾ, ਲੜਕੀ ਦੇ ਲੜਕੀ। ਲੜਕੀ ਵਾਸਤੇ ਤੁਸੀਂ 3 ਲੱਖ ਰੁਪਈਆ ਗਾਇਬ ਰਹਿ ਜਾ ਉਹ ਪੂਰਾ ਕਰੋ, 3 ਲੱਖ ਰੁਪਈਆ ਲਿਆਓ ਤੇ ਕੁੜੀ ਨੇ ਬੋਲਣ ਵੀ ਲੱਗ ਜੂਗੀ, ਸੁਣਨ ਲੱਗ ਜੂਗੀ। ਜਿਹੜਾ ਸਮਾਨ ਹੈ, 5 ਲੱਖ ਦਾ ਸਮਾਨ ਹੈਗਾ, ਉਹ ਆਸਟ੍ਰੇਲੀਆ 'ਚੋਂ ਆਉਣਾ ਹੈ। ਤੇ ਜਿਹੜੇ ਸਮਾਨ ਦਿੰਦੇ ਆ, ਉਸ ਬੰਦੇ ਨਾਲ ਮੇਰੀ ਗੱਲ ਹੋਈ ਸੀ ਹਸਪਤਾਲ 'ਚ ਫੋਨ 'ਤੇ ਗੱਲ, ਜਦੋਂ ਕੁਦਰਤੀ ਸਾਡਾ ਮੇਲ ਹੋ ਗਿਆ, ਜਦੋਂ ਮੈਂ ਜਿਸ ਦਿਨ ਪੈਸੇ ਪੁੱਟ ਕਰਾਉਣ ਗਿਆ ਵੀ ਸਾਡੇ ਜਿਹੜੇ ਪੈਸੇ ਭੇਜੋ ਨਾ, ਉਹਦੇ ਨਾਲ ਬੰਦੇ ਨਾਲ ਮੇਰੀ ਗੱਲ ਹੋਈ ਸੀ। ਉਹ ਕਹਿਣ ਲੱਗਾ ਤੁਹਾਡੇ ਫੋਨ 'ਤੇ ਮੇਰੇ ਨਾਲ ਗੱਲ ਹੋਈ? ਮੈਂ ਹਾਂਜੀ, ਮੇਰੇ ਨਾਲ ਗੱਲ ਹੋਈ ਸੀ। ਤੇ ਕਹਿਣ ਲੱਗਾ ਜੀ ਫਿਰ ਤੁਸੀਂ, ਮੈਂ ਕਿਹਾ ਜੀ ਸਮਾਨ ਕਿੰਨੇ ਕੁ ਦਾ ਹੈ? ਉਹਨਾਂ ਜੀ 5 ਲੱਖ ਦਾ ਸਮਾਨ ਹੈ, ਜਿਹੜਾ ਕਿ ਆਸਟ੍ਰੇਲੀਆ ਤੋਂ ਆਉਣਾ ਹੈ। ਜਿਸ ਦਿਨ ਤੁਸੀਂ ਸਮਾਨ ਪੈਸੇ ਜਮ੍ਹਾਂ ਕਰਾ ਦੋਗੇ, ਉਸ ਦਿਨ ਹੀ ਅਸੀਂ ਆਰਡਰ ਕਰ ਦਿਆਂਗੇ, ਹਫ਼ਤੇ 10 ਦਿਨ 'ਚ ਤੁਹਾਡਾ ਸਮਾਨ ਆ ਜਾਊਗਾ ਤੇ ਉਹ ਤੋਂ ਬਾਅਦ ਫਿਰ ਹਸਪਤਾਲ ਦੀ ਜ਼ਿੰਮੇਵਾਰੀ ਫਿਰ ਇਹ ਆਪਰੇਸ਼ਨ ਕਰ ਦੋਨੇ ਬੰਦੇ ਦੇ ਪੈਸੇ ਸਾਨੂੰ ਜਿਹੜੀ ਹੈ ਘੱਟੋ ਘੱਟ 6 ਲੱਖ ਦੀ ਲੋੜ ਹੈ ਜੀ। 5 ਲੱਖ ਤਾਂ ਦੋਨਾਂ ਦਾ, 5 ਲੱਖ ਕੁਛ ਤਾਂ ਸਾਡੇ ਕੋਲ ਪਿਆ ਹੈ। ਹਾਂ, ਪੰਜਾਬ ਸਰਕਾਰ ਕੈਬਨਿਟ ਮੰਤਰੀ ਮੈਂ ਕੋਲ ਗਿਆ ਸੀ ਉਹਨਾਂ ਕੋਲੇ, ਫਿਰ ਉਹਨਾਂ ਨੇ ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਮੈਂ ਕਿਹਾ ਜੀ ਇਸ ਤਰ੍ਹਾਂ ਕਰਕੇ ਸਾਡੀ ਮਦਦ ਕਰਾਓ, ਤੇ ਉਹ ਕਹਿਣ ਲੱਗੇ ਤੁਹਾਡੀ ਮਦਦ ਜ਼ਰੂਰ ਕਰਾਂਗੇ। ਫਿਰ ਮੈਂ ਦੁਬਾਰਾ ਫਿਰ ਗਿਆ, ਫਿਰ ਕਹਿਣ ਲੱਗੇ ਜੀ ਤੁਸੀਂ ਕਰਾਓ। ਫਿਰ ਮੈਂ ਰਿਪੋਰਟ ਬਣਾਈ, ਰਿਪੋਰਟ ਬਣਾ ਕੇ ਜਦੋਂ ਪਟਵਾਰੀ ਸਾਹਿਬ ਕੋਲ ਗਏ, ਉਹ ਕਹਿੰਦਾ ਮੈਂਬਰ ਸਾਹਿਬ ਵੀ ਸਿਰਫ ਸਾਨੂੰ 10,000 ਰੁਪਏ ਮਿਲਣਾ ਇਹਦੇ 'ਚ, 10,000 ਤੋਂ ਵੱਧ ਨਹੀਂ ਮਿਲਣਾ। ਉਹ ਫਿਰ ਅਸੀਂ ਕਾਗਜ਼ ਜਿਹੜੇ ਸੀ ਉਹਨਾਂ ਨੇ ਰੱਖ ਲਏ ਉੱਥੇ। ਫਿਰ ਮੈਂ ਕਿਹਾ 10,000 ਰੁਪਏ ਸਾਡਾ ਕੁਛ ਨਹੀਂ ਬਣਨਾ, ਇਸ ਕਰਕੇ ਮੈਂ ਫਿਰ ਪੰਜਾਬ ਸਰਕਾਰ ਕੋਲ ਗਿਆ ਹੀ ਨਹੀਂ।